ਸਮਾਜ ਸੇਵਕ ਮੋਹਨਾ ਪਹਿਲਵਾਨ ਵੱਲੋਂ ਕੀਤੇ ਜਾ ਰਹੇ ਲੋਕ ਭਲਾਈ ਦੇ ਕੰਮਾਂ ਤਹਿਤ ਆਪਣੇ ਵਾਰਡ ਵਿੱਚ ਆਧਾਰ card, PAN card, ration card, Ayushman card ਬਣਾਉਣ ਦਾ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਲਾਭ ਲਿਆ। ਮੋਹਨਾ ਪਹਿਲਵਾਨ ਨੇ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਵੱਧ ਚੜ੍ਹ ਕੇ ਕੈਂਪ ਦਾ ਲਾਭ ਉਠਾਓ ਅਤੇ ਆਪਣੇ ਕਾਰਡ ਬਣਾਓ।
ਇੱਥੇ ਆਪਣੇ ਕੈਂਪ ਲਾਇਆ ਕਿ ਜਿਹਦੇ ਵਿੱਚ ਆਪਣੀ ਵਾਰਡ ਦੇ ਵਿੱਚ ਵੀ ਲੋਕਾਂ ਗਰੀਬਾਂ ਦਾ ਭਲੇ ਵਾਸਤੇ ਕੈਂਪ ਦੇ ਵਿੱਚ ਆਧਾਰ card, PAN card, ration card, ਕੋਈ ਵੀ ਚੀਜ਼ ਹੈ, ਜਿਹੜਾ ਕੋਈ ਕੰਮ ਹੋਣ ਵਾਲਾ, ਉਹ ਤੁਸੀਂ ਇਹ ਗਰੀਬ ਲੋਕ ਕਰਾ ਲੈਣ। ਵੀ ਇੰਨਾ ਮੈਂ ਸੇਵਾ ਇਦਾਂ ਹੀ ਕਰਦਾ ਰਵਾਂ ਤੇ ਇਹ ਸਾਰਿਆਂ ਨੂੰ ਅੱਛਾਪਨ ਮਿਲਦਾ ਰਹੇ ਤੇ ਸਾਰਿਆਂ ਦਾ ਭੈਣ ਭਰਾਵਾਂ ਦਾ ਮੈਨੂੰ ਆਸ਼ੀਰਵਾਦ ਮਿਲਦਾ ਰਹੇ।
ਜੋ ਹਮਾਰੇ ਆਧਾਰ ਕਾਰਡ ਵਗੈਰਾ ਨਹੀਂ ਬਣੇ ਸੀਗੇ, ਉਹ ਅਸੀਂ ਬਣਵਾਉਣ ਆਏ ਆ ਤੇ ਜੇ ਭਾਜੀ ਨੇ, ਮੋਨੇ ਪਹਿਲਵਾਨ ਜੀ ਨੇ ਇੱਥੇ ਕੈਂਪ ਲਵਾਇਆ, ਇਹਨਾਂ ਦੀ ਬੜੀ ਬੜੀ ਮਿਹਰਬਾਨੀ।
ਨਹੀਂ, ਇਹ ਲਵਾਇਆ ਗਿਆ ਇਸ ਤਰ੍ਹਾਂ ਦਾ?
ਪਹਿਲੇ ਵੀ ਲਵਾਏ ਸੀ ਤੇ ਹੁਣ ਫਿਰ ਲਵਾਏ।
ਲਵਾਇਆ ਗਿਆ।
ਹੁਣ ਤੇ ਪ੍ਰਧਾਨ ਜੀ ਵੱਲੋਂ ਹੀ ਲਵਾਇਆ ਗਿਆ, ਮੋਨੇ ਪਹਿਲਵਾਨ ਵੱਲੋਂ।
ਆਪਣਾ ਕੀ ਕਹਿੰਦੇ, ਇਹ ਐਨਐਮ ਸਿਨੇਮਾ ਹੈਗਾ ਵਾ ਯਸੀਨ ਰੋਡ ਤੇ। ਆਪਣਾ ਕੀ ਕਹਿੰਦੇ, ਆਪਣੇ ਸਰ ਹੈਗੇ ਨੇ ਮੋਨਾ ਪਹਿਲਵਾਨ ਜੀ, ਉਹਨਾਂ ਵੱਲੋਂ ਸਾਨੂੰ ਕੈਂਪ ਵੱਲੋਂ ਕਿਹਾ ਸੀ ਤੇ ਆਪਾਂ ਕੱਲ ਦਾ ਕੈਂਪ ਲਗਾਇਆ ਹੋਇਆ ਵਾ, ਅੱਜ ਵੀ ਆਪਾਂ ਲਗਾਇਆ ਵਾ। ਲੋਕਾਂ ਦੇ ਜਿਹੜੇ ਵੋਟਰ ਕਾਰਡ ਹੈ, ਕਈਆਂ ਦੀ ਕਰੈਕਸ਼ਨਸ ਵਗੈਰਾ ਹੈਗੀਆਂ, ਪੈਨਸ਼ਨਾਂ ਵਗੈਰਾ ਨਹੀਂ ਲੱਗਦੀਆਂ ਪਈਆਂ, ਕਈਆਂ ਦੇ ਆਧਾਰ ਕਾਰਡ ਗਲਤ ਹੁੰਦੇ, ਉਹਨਾਂ ਨੂੰ ਆਪਾਂ ਸਹੀ ਕਰਦੇ ਪਏ ਆ ਤੇ ਪੈਨਸ਼ਨਾਂ ਵਗੈਰਾ ਲਗਾ ਰਹੇ ਆ। ਤੇ ਕਈਆਂ ਦੇ ਬਰਥ ਸਰਟੀਫਿਕੇਟ ਨਹੀਂ ਬਣੇ, ਉਹ ਬਣਾਉਂਦੇ ਪਏ ਆ। ਜਾਤੀ ਸਰਟੀਫਿਕੇਟ ਹੈਗੇ ਆ, ਉਹਦਾ ਕਰਦੇ ਪਏ ਆ। ਜੋ ਜੋ ਮਤਲਬ ਇੱਥੇ ਕਿਸੇ ਨੂੰ ਰਿਕੁਆਇਰਡ ਰਿਕੁਆਇਰਮੈਂਟ ਹੈਗੀ ਆ, ਆਪਾਂ ਉਹਨੂੰ ਉਹ ਚੀਜ਼ ਸਹੀ ਕਰਕੇ ਦਿੰਦੇ ਪਏ ਆ। ਜਿਹਦਾ ਨਵਾਂ ਬਣਦਾ ਪਿਆ, ਉਹਨੂੰ ਨਵਾਂ ਬਣਾ ਕੇ ਦਿੰਦੇ ਪਏ ਆ।
ਇਹ ਜਿਹੜੇ ਵਾਰਡ 'ਚ ਕੰਮ ਕਰਾ ਰਹੇ, ਕੋਈ ਪੈਸੇ ਲੈ ਰਹੇ ਕਿ ਫ੍ਰੀ ਕਰ ਰਹੇ?
ਨਹੀਂ, ਸਿਰਫ ਇਹਦੀ ਜਿਹੜੀ ਸਰਕਾਰੀ ਫੀਸ ਲੱਗਦੀ ਹੈ, ਸਿਰਫ ਉਹ ਲਿੱਤੀ ਜਾ ਰਹੀ ਹੈ, ਐਕਸਟਰਾ ਪੈਸਾ ਕੋਈ ਨਹੀਂ ਲਿੱਤਾ ਜਾ ਰਿਹਾ।
ਠੀਕ।
ਨਾਲ ਆਪਾਂ ਪ੍ਰਿੰਟ ਵੀ ਕਰਕੇ ਦੇ ਰਹੇ ਹਾਂ, ਨਾਲੋਂ ਨਾਲ ਲੈਮੀਨੇਸ਼ਨ, ਆਯੁਸ਼ਮਾਨ ਕਾਰਡ ਜਿੱਦਾਂ ਬਣਦੇ ਪਏ, ਨਾਲੋਂ ਨਾਲ ਕਰਕੇ ਦੇਈ ਜਾ ਰਹੇ ਉਹਨਾਂ ਨੂੰ ਆਪਾਂ।
ਤੇ ਇਹ ਮੌਕੇ ਤੇ ਬਣਾ ਕੇ ਦਿੰਦੇ ਉਸ?
ਹਾਂਜੀ, ਮੌਕੇ ਤੇ ਉਸੇ ਟਾਈਮ ਵੋਟਰ ਕਾਰਡ ਵੀ ਉਸੇ ਟਾਈਮ ਉਹਨਾਂ ਨੂੰ ਸਲਿੱਪ ਦਿੱਤੀ ਜਾ ਰਹੀ ਹੈ। ਜਿਨ੍ਹਾਂ ਦੇ ਵੋਟਰ ਕਾਰਡ ਪ੍ਰਿੰਟ ਹੋਣ ਵਾਲੇ, ਉਹਨਾਂ ਨੂੰ ਉਸੇ ਟਾਈਮ ਪ੍ਰਿੰਟ ਕਰਕੇ, ਕਲਰਡ ਚ ਲੈਮੀਨੇਸ਼ਨ ਕਰਕੇ ਨਾਲੋਂ ਨਾਲ ਹੱਥੀਂ ਦੇ ਰਹੇ ਆਪਾਂ।
ਸਮਾਜ ਸੇਵਕ ਮੋਹਨਾ ਪਹਿਲਵਾਨ ਵੱਲੋਂ ਕੀਤੇ ਜਾ ਰਹੇ ਲੋਕ ਭਲਾਈ ਦੇ ਕੰਮਾਂ ਤਹਿਤ ਆਪਣੇ ਵਾਰਡ ਵਿੱਚ ਆਧਾਰ card, PAN card, ration card, Ayushman card ਬਣਾਉਣ ਦਾ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਲਾਭ ਲਿਆ। ਮੋਹਨਾ ਪਹਿਲਵਾਨ ਨੇ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਵੱਧ ਚੜ੍ਹ ਕੇ ਕੈਂਪ ਦਾ ਲਾਭ ਉਠਾਓ ਅਤੇ ਆਪਣੇ ਕਾਰਡ ਬਣਾਓ।
ਇੱਥੇ ਆਪਣੇ ਕੈਂਪ ਲਾਇਆ ਕਿ ਜਿਹਦੇ ਵਿੱਚ ਆਪਣੀ ਵਾਰਡ ਦੇ ਵਿੱਚ ਵੀ ਲੋਕਾਂ ਗਰੀਬਾਂ ਦਾ ਭਲੇ ਵਾਸਤੇ ਕੈਂਪ ਦੇ ਵਿੱਚ ਆਧਾਰ card, PAN card, ration card, ਕੋਈ ਵੀ ਚੀਜ਼ ਹੈ, ਜਿਹੜਾ ਕੋਈ ਕੰਮ ਹੋਣ ਵਾਲਾ, ਉਹ ਤੁਸੀਂ ਇਹ ਗਰੀਬ ਲੋਕ ਕਰਾ ਲੈਣ। ਵੀ ਇੰਨਾ ਮੈਂ ਸੇਵਾ ਇਦਾਂ ਹੀ ਕਰਦਾ ਰਵਾਂ ਤੇ ਇਹ ਸਾਰਿਆਂ ਨੂੰ ਅੱਛਾਪਨ ਮਿਲਦਾ ਰਹੇ ਤੇ ਸਾਰਿਆਂ ਦਾ ਭੈਣ ਭਰਾਵਾਂ ਦਾ ਮੈਨੂੰ ਆਸ਼ੀਰਵਾਦ ਮਿਲਦਾ ਰਹੇ।
ਜੋ ਹਮਾਰੇ ਆਧਾਰ ਕਾਰਡ ਵਗੈਰਾ ਨਹੀਂ ਬਣੇ ਸੀਗੇ, ਉਹ ਅਸੀਂ ਬਣਵਾਉਣ ਆਏ ਆ ਤੇ ਜੇ ਭਾਜੀ ਨੇ, ਮੋਨੇ ਪਹਿਲਵਾਨ ਜੀ ਨੇ ਇੱਥੇ ਕੈਂਪ ਲਵਾਇਆ, ਇਹਨਾਂ ਦੀ ਬੜੀ ਬੜੀ ਮਿਹਰਬਾਨੀ।
ਨਹੀਂ, ਇਹ ਲਵਾਇਆ ਗਿਆ ਇਸ ਤਰ੍ਹਾਂ ਦਾ?
ਪਹਿਲੇ ਵੀ ਲਵਾਏ ਸੀ ਤੇ ਹੁਣ ਫਿਰ ਲਵਾਏ।
ਹੁਣ ਤੇ ਪ੍ਰਧਾਨ ਜੀ ਵੱਲੋਂ ਹੀ ਲਵਾਇਆ ਗਿਆ, ਮੋਨੇ ਪਹਿਲਵਾਨ ਵੱਲੋਂ।
ਆਪਣਾ ਕੀ ਕਹਿੰਦੇ, ਇਹ ਐਨਮ ਸਿਨੇਮਾ ਹੈਗਾ ਵਾ ਯਸੀਨ ਰੋਡ ਤੇ। ਆਪਣਾ ਕੀ ਕਹਿੰਦੇ, ਆਪਣੇ ਸਰ ਹੈਗੇ ਨੇ ਮੋਨਾ ਪਹਿਲਵਾਨ ਜੀ, ਉਹਨਾਂ ਵੱਲੋਂ ਸਾਨੂੰ ਕੈਂਪ ਵੱਲੋਂ ਕਿਹਾ ਸੀ ਤੇ ਆਪਾਂ ਕੱਲ ਦਾ ਕੈਂਪ ਲਗਾਇਆ ਹੋਇਆ ਵਾ, ਅੱਜ ਵੀ ਆਪਾਂ ਲਗਾਇਆ ਵਾ। ਲੋਕਾਂ ਦੇ ਜਿਹੜੇ ਵੋਟਰ ਕਾਰਡ ਹੈ, ਕਈਆਂ ਦੀ ਕਰੈਕਸ਼ਨ ਵਗੈਰਾ ਹੈਗੀਆਂ, ਪੈਨਸ਼ਨਾਂ ਵਗੈਰਾ ਨਹੀਂ ਲੱਗਦੀਆਂ ਪਈਆਂ, ਕਈਆਂ ਦੇ ਆਧਾਰ ਕਾਰਡ ਗਲਤ ਹੁੰਦੇ, ਉਹਨਾਂ ਨੂੰ ਆਪਾਂ ਸਹੀ ਕਰਦੇ ਪਏ ਆ ਤੇ ਪੈਨਸ਼ਨਾਂ ਵਗੈਰਾ ਲਗਾ ਰਹੇ ਆ। ਤੇ ਕਈਆਂ ਦੇ ਬਰਥ ਸਰਟੀਫਿਕੇਟ ਨਹੀਂ ਬਣੇ, ਉਹ ਬਣਾਉਂਦੇ ਪਏ ਆ। ਜਾਤੀ ਸਰਟੀਫਿਕੇਟ ਹੈਗੇ ਆ, ਉਹਦਾ ਕਰਦੇ ਪਏ ਆ। ਜੋ ਜੋ ਮਤਲਬ ਇੱਥੇ ਕਿਸੇ ਨੂੰ ਰਿਕੁਆਇਰਡ ਰਿਕੁਆਇਰਮੈਂਟ ਹੈਗੀ ਆ, ਆਪਾਂ ਉਹਨੂੰ ਉਹ ਚੀਜ਼ ਸਹੀ ਕਰਕੇ ਦਿੰਦੇ ਪਏ ਆ। ਜਿਹਦਾ ਨਵਾਂ ਬਣਦਾ ਪਿਆ, ਉਹਨੂੰ ਨਵਾਂ ਬਣਾ ਕੇ ਦਿੰਦੇ ਪਏ ਆ।
ਇਹ ਜਿਹੜੇ ਵਾਰਡ 'ਚ ਕੰਮ ਕਰਾ ਰਹੇ, ਕੋਈ ਪੈਸੇ ਲੈ ਰਹੇ ਕਿ ਫ੍ਰੀ ਕਰ ਰਹੇ?
ਨਹੀਂ, ਸਿਰਫ ਇਹਦੀ ਜਿਹੜੀ ਸਰਕਾਰੀ ਫੀਸ ਲੱਗਦੀ ਹੈ, ਸਿਰਫ ਉਹ ਲਿੱਤੀ ਜਾ ਰਹੀ ਹੈ, ਐਕਸਟਰਾ ਪੈਸਾ ਕੋਈ ਨਹੀਂ ਲਿੱਤਾ ਜਾ ਰਿਹਾ।
ਠੀਕ।
ਨਾਲ ਆਪਾਂ ਪ੍ਰਿੰਟ ਵੀ ਕਰਕੇ ਦੇ ਰਹੇ, ਨਾਲੋਂ ਨਾਲ ਲੈਮੀਨੇਸ਼ਨ, ਆਯੁਸ਼ਮਾਨ ਕਾਰਡ ਜਿੱਦਾਂ ਬਣਦੇ ਪਏ, ਨਾਲੋਂ ਨਾਲ ਕਰਕੇ ਦੇਈ ਜਾ ਰਹੇ ਉਹਨਾਂ ਨੂੰ ਆਪਾਂ।
ਤੇ ਇਹ ਮੌਕੇ ਤੇ ਬਣਾ ਕੇ ਦਿੰਦੇ ਉਸ ਟਾਈਮ?
ਹਾਂਜੀ, ਮੌਕੇ ਤੇ ਉਸੇ ਟਾਈਮ ਵੋਟਰ ਕਾਰਡ ਵੀ ਉਸੇ ਟਾਈਮ ਉਹਨਾਂ ਨੂੰ ਸਲਿੱਪ ਦਿੱਤੀ ਜਾ ਰਹੀ ਹੈ। ਜਿਨ੍ਹਾਂ ਦੇ ਵੋਟਰ ਕਾਰਡ ਪ੍ਰਿੰਟ ਹੋਣ ਵਾਲੇ, ਉਹਨਾਂ ਨੂੰ ਉਸੇ ਟਾਈਮ ਪ੍ਰਿੰਟ ਕਰਕੇ, ਕਲਰਡ 'ਚ ਲੈਮੀਨੇਸ਼ਨ ਕਰਕੇ ਨਾਲੋਂ ਨਾਲ ਹੱਥੀਂ ਦੇ ਰਹੇ ਆਪਾਂ।